ਸੁਖਮਨੀ ਸਾਹਿਬ ਪੜ੍ਹਦੇ ਹਾਂ। ਚੌਦਾਂ ਨੰਬਰ ਸ਼ਲੋਕ ਦੇ ਵਿੱਚ ਪਾਤਸ਼ਾਹ ਜੀ ਨੇ ਬੜੇ ਪਿਆਰੇ ਬਚਨ ਕਹੇ ਨੇ, ਕਹਿਣ ਲੱਗੇ, ਤਜੋ ਸਿਆਣਪ ਸੁਰਜਨੋ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਭਰਮ ਭਉ ਜਾਏ। ਬੜੇ ਪਿਆਰੇ ਜਿਹੇ ਬਚਨ ਸਮਝਾਏ ਨੇ। ਜੇ ਸਾਡੀ ਕੌਮ ਇਹਨਾਂ ਤੇ ਪਹਿਰਾ ਦੇਵੇ ਤਾਂ ਸਾਨੂੰ ਕਦੇ ਕੋਈ ਪ੍ਰੋਬਲਮ, ਕੋਈ ਤਕਲੀਫ, ਕੋਈ ਵਹਿਮ ਭਰਮ ਆ ਕੇ ਦੁਖੀ ਨਹੀਂ ਕਰ ਸਕਦਾ। ਸਾਹਿਬ ਜੀ ਕਹਿੰਦੇ ਨੇ ਆਪਣੀਆਂ ਚਤਰਾਈਆਂ ਛੱਡ ਦੇ। ਸਿਆਣਪ ਦਾ ਅਰਥ ਹੈ ਚਤਰਾਈ, ਚਤਰਾਈ ਕਹਿੰਦੇ ਚਲਾਕੀ, ਆਪਣੀ ਅਕਲ ਨਾਲ ਬਣਾਈਆਂ ਹੋਈਆਂ ਚੀਜ਼ਾਂ। ਜਿਵੇਂ ਸਾਡੀ ਅਕਲ ਨੇ ਜਾਂ ਸਾਨੂੰ ਕਿਸੇ ਨੇ ਕਹਿ ਦਿੱਤਾ ਵੀ ਫਲਾਨਾ ਜਿਹੜਾ ਬੰਦਾ ਹੈ ਨਾ, ਇਹ ਬੜਾ ਤਾਕਤ ਵਾਲਾ ਹੈ, ਇਹ ਸ਼ਕਤੀਆਂ ਵਾਲਾ ਹੈ, ਉਹਦੀ ਪੂਜਾ ਸ਼ੁਰੂ ਕਰਾ ਦਿੱਤੀ। ਕਿਹਨੇ? ਸਾਡੀ ਅਕਲ ਨੇ। ਅਸੀਂ ਉਹਦੇ ਆਸਤੇ ਮਰ ਮਿਟਣ ਲਈ ਤਿਆਰ ਹੋ ਗਏ, ਉਹਦੀ ਪੂਜਾ ਕਰਨ ਲੱਗ ਪਏ, ਇਹ ਸੋਚ ਕੇ ਵੀ ਇਹੀ ਸਭ ਕੁਝ ਹੈ। ਪਾਤਸ਼ਾਹ ਕਹਿੰਦੇ ਨਹੀਂ, ਤਜੋ ਸਿਆਣਪ ਸੁਰਜਨੋ, ਹੇ ਭਾਈ ਭਲੇ ਮਨੁੱਖੋ, ਚਤਰਾਈਆਂ ਛੱਡ ਦੋ ਤੇ ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰੋ। ਸਿਮਰੋ ਹਰ ਹਰ ਰਾਏ, ਇੱਕ ਅਕਾਲ ਪੁਰਖ ਦਾਤੇ ਨੂੰ, ਪ੍ਰਮਾਤਮਾ ਨੂੰ ਸਿਮਰ, ਜਿਹਨੇ ਤੈਨੂੰ ਜੀਵਨ ਦਿੱਤਾ ਹੈ, ਜਿਹਨੇ ਤੈਨੂੰ ਸਵਾਸ ਦਿੱਤੇ ਨੇ। ਸਵਾਸ ਕਿਸੇ ਬੰਦੇ ਨੇ ਥੋੜ੍ਹੀ ਦਿੱਤੇ ਹੈ, ਆਹ ਬੋਡੀ ਕਿਸੇ ਬੰਦੇ ਦੀ ਥੋੜ੍ਹੀ ਦਿੱਤੀ ਹੋਈ ਹੈ। ਇਹ ਸੋਚ, ਇੱਥੇ ਦਿਮਾਗ ਹੈ ਜਿਹੜਾ, ਉਹ ਕਿਸੇ ਬੰਦੇ ਦੀ ਥੋੜ੍ਹੀ ਦਿੱਤੀ ਹੋਈ ਹੈ, ਉਹ ਤੇ ਅਕਾਲ ਪੁਰਖ ਨੇ ਦਿੱਤਾ ਹੈ ਨਾ ਦਿਮਾਗ। ਸਰੀਰਾਂ ਵਾਲੇ ਤਾਂ ਬਹੁਤ ਇੱਥੇ ਤੁਰੇ ਫਿਰਦੇ ਨੇ, ਕਈ ਮੈਂਟਲ ਨੇ, ਕਈ ਬੇਸਮਝ ਨੇ, ਪਰ ਉਹਨਾਂ ਦੇ ਕੋਲੇ ਇੰਨਾ ਦਿਮਾਗ ਨਹੀਂ ਹੈ। ਉਹਨਾਂ ਨੂੰ ਕੋਈ ਠੀਕ ਕਰਕੇ ਦਿਖਾਵੇ, ਨਹੀਂ ਕਰ ਸਕਦੇ। ਇਹ ਜਿੰਨੇ ਵੀ ਧਰਮ ਦੇ ਦੁਨੀਆ ਦੇ ਵਿੱਚ ਧਰਮ ਦੇ ਨਾਂ ਤੇ ਪਖੰਡ ਕਰਨ ਵਾਲੇ ਨੇ, ਇਹ ਸਿਰਫ ਭੋਲੇ ਭਾਲੇ ਉਹਨਾਂ ਲੋਕਾਂ ਨੂੰ ਠੀਕ ਕਰਨ ਦਾ ਨਾਟਕ ਕਰਦੇ ਨੇ ਜਿਹੜੇ ਪਹਿਲਾਂ ਹੀ ਠੀਕ ਨੇ। ਜਿਹੜੇ ਪਹਿਲਾਂ ਠੀਕ ਨਹੀਂ ਗਏ ਨੇ, ਉਹਨਾਂ ਨੂੰ ਠੀਕ ਨਹੀਂ ਕਰਦੇ। ਪਰ ਸਾਡੇ ਵਰਗੇ ਭੋਲੇ ਭਾਲੇ ਹੋਰ ਪਿੱਛੇ ਉਹਨਾਂ ਦੇ ਤੁਰ ਪੈਂਦੇ, ਵੇਖੋ ਜੀ ਫਲਾਨਾ ਠੀਕ ਹੋ ਗਿਆ, ਫਲਾਨੇ ਤੇ ਕਿਰਪਾ ਹੋ ਗਈ। ਕਿਰਪਾ ਅਕਾਲ ਪੁਰਖ ਦੀ ਹੈ, ਕਿਸੇ ਬੰਦੇ ਦੀ ਨਹੀਂ। ਸਾਹਿਬ ਜੀ ਕਹਿੰਦੇ, ਤਜੋ ਸਿਆਣਪ ਸੁਰਜਨੋ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਭਰਮ ਭਉ ਜਾਏ। ਕਹਿੰਦੇ ਹੇ ਭਾਈ, ਇੱਕ ਅਕਾਲ ਪੁਰਖ ਵਾਹਿਗੁਰੂ ਦੀ ਆਸ ਰੱਖ ਤੇ ਤੇਰਾ ਦੁੱਖ, ਭਰਮ ਤੇ ਡਰ ਇਹ ਨਿਕਲ ਜਾਣਗੇ। ਤੇ ਜੇ ਨਹੀਂ ਨਿਕਲੇ, ਇਹਦਾ ਅਰਥ ਹੈ ਕਿ ਸਾਡੇ ਮਨ ਦੇ ਵਿੱਚ ਇੱਕ ਅਕਾਲ ਪੁਰਖ ਦੀ ਆਸ ਹਜੇ ਨਹੀਂ ਟਿਕੀ। ਜਿੱਦਣ ਟਿਕ ਗਈ, ਫਿਰ ਆ ਜਿਹੜਾ ਕੁਝ ਸਾਡੇ ਅੰਦਰੋਂ ਨਿਕਲ ਜਾਣਾ ਹੈ।